ਸਾਡੇ ਪੰਜਾਬ ਵਰਗੀ ਸਟੇਟ ਕੋਈ ਨਹੀਂ ਹੈਗੀ, ਸਾਰੀਆਂ ਹੀ ਵਧੀਆ ਵਧੀਆ ਅੱਛੀਆਂ ਸਟੇਟਸ ਹੈ, ਪਰ ਜੋ ਪੰਜਾਬ 'ਚ ਹੈ ਨਾ, ਜੋ ਪੰਜਾਬ ਦਾ ਵਿਰਸਾ ਹੈ, ਜੋ ਪੰਜਾਬ ਦਾ ਹਰ ਚੀਜ਼ ਹੀ ਗੈਸਚਰ ਹੈ ਪੰਜਾਬ ਦੇ ਵਿੱਚ ਜੋ ਜੋ ਵੀ, ਮੈਂ ਇਹੀ ਕਹਿਣਾ ਚਾਹੁੰਦਾ। ਔਰ ਮੈਂ ਗਰੀਟ ਕਰਦਾ ਔਰ thank ਕਰਦਾ ਪਰਮਾਤਮਾ ਦਾ, ਵਾਹਿਗੁਰੂ ਦਾ ਵੀ ਕਰਦਾ ਵੀ ਜਿਹੜੀ ਇਹ NRI ਹੈ ਜਾਂ ਫੋਰਨਰ ਹੈਗੇ ਸਾਡੇ ਅਬਰੋਡ ਵਸੇ ਹੋਏ ਆ, ਉਹ ਇੰਨਾ ਕੁ ਪੰਜਾਬ ਨੂੰ ਪਿਆਰ ਕਰਦੇ। ਮੈਨੂੰ ਸਾਰੀ ਸਾਰੀ ਰਾਤ ਇੰਨੇ ਇੰਡੀਆ ਦੀ ਕਾਲਸ ਨਹੀਂ ਆਉਂਦੀਆਂ ਜਿੰਨੀਆਂ ਅਬਰੋਡ ਤੋਂ ਕਾਲਸ ਆਉਂਦੀਆਂ। ਮੈਂ ਰਾਤ ਨੂੰ, ਉਹ ਦਿਨ ਹੁੰਦਾ ਉਹਨਾਂ ਦਾ, ਮੈਨੂੰ ਸੁਣਦਾ ਮੈਂ ਰਾਤ ਨੂੰ ਉਹਨਾਂ ਦੀਆਂ ਕਾਲਸ, ਤੇ ਮੈਂ ਦੇਖ ਰਿਹਾ ਉਸ ਪੀਰੀਅਡ ਵਿੱਚ ਵੀ they love our Punjab extremely, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਿਆਰ ਕਰਦੇ। ਔਰ ਮੈਂ ਉਹਦੇ ਚੋਂ ਇੱਕ ਚੀਜ਼ ਦੇਖੀ ਆ, ਉਸ ਕਹਿੰਦੇ, ਡਾਕਟਰ ਸਾਹਿਬ, ਅਸੀਂ ਤੁਹਾਡੇ ਲਈ ਕੀ ਕਰੀਏ, ਤੁਸੀਂ ਪੰਜਾਬ ਲਈ ਆਹ ਕਰੋ, ਆਹ ਕਰੋ। ਸੋ ਮੈਂ ਤੁਹਾਨੂੰ ਇੱਕ ਹੀ ਗੱਲ ਕਹਿਣੀ ਚਾਹੁੰਦਾ ਵੀ ਨੈਤਿਕਤਾ ਨਾ ਮਰਨ ਦਿਓ ਆਪਣੀ। ਔਰ ਜਿਸ ਬੰਦੇ ਨੂੰ ਨੈਤਿਕਤਾ ਸਿੱਖ ਲਈ, ਜਿਹਨੂੰ ਨੈਤਿਕਤਾ ਆ ਗਈ। ਔਰ ਮੈਂ ਬਾਰ-ਬਾਰ ਇੱਕ ਗੱਲ ਕਹੀ ਸੀ, ਕਾਸ਼ ਹਰ ਸਕੂਲ, ਹਰ ਕਾਲਜ ਵਿੱਚ ਜਿੱਥੇ ਮੈਂਡੇਟਰੀ ਕੰਪਲਸਰੀ ਕਰਤੇ ਆ, ਮਜਬੂਰਨ ਪੜ੍ਹਾਏ ਜਾਂਦੇ ਸਬਜੈਕਟ, ਕਾਸ਼ ਇਖਲਾਕੀ ਸਿੱਖਿਆ ਦਾ ਵੀ ਇੱਕ ਸਬਜੈਕਟ ਹੋਵੇ ਔਰ ਬੁੱਕਸ ਹੋਣੀਆਂ ਚਾਹੀਦੀਆਂ। ਔਰ ਇਹ ਬੁੱਕ ਰਿਲੀਜ਼ ਕੀਤੀ ਜਾਂ ਬੁੱਕ ਜਿਹੜੀ ਇਹਨਾਂ ਨੇ ਲਿਖੀ ਨੈਤਿਕਤਾ ਤੇ, ਮੈਂ ਬਹੁਤ ਧੰਨਵਾਦੀ ਹਾਂ, ਗਰੀਟ ਕਰਦਾ। ਮੈਂ LPU ਚ ਜਾਣਾ, ਮੈਂ ਤਾਂ ਪ੍ਰੋਗਰਾਮ ਪਹਿਲਾਂ ਹੀ ਮੇਰਾ ਬਣਿਆ ਹੋਇਆ ਸੀ ਉੱਥੇ ਜਾਣ ਦਾ। ਮੈਂ ਸੇਖੋਂ ਸਾਹਿਬ ਮੇਰੇ ਵੀਰ ਜਿਹੜੇ ਸੀਕਰੀ ਵਾਲੇ ਆ, ਉਹਨਾਂ ਨੇ ਕਿਹਾ ਵੀ ਤੁਸੀਂ ਉੱਥੇ ਜ਼ਰੂਰ ਆਇਓ। ਮੈਂ ਡਰ ਵੀ ਗਿਆ ਸੀ, ਜਿਹੜੇ ਪਹਿਲਾਂ ਸਟੇਜ ਤੋਂ ਜਿਨ੍ਹਾਂ ਨੇ ਬੋਲਿਆ ਮੋਬਾਈਲ ਬੰਦ ਕਰ ਦਿਓ ਆਪਣੇ, ਤੇ ਮੈਨੂੰ ਟੈਨਸ਼ਨ ਵੀ ਹੋਈ ਕਿ ਮੈਂ ਨਿਕਲਣਾ ਕਿੱਦਾਂ, ਇਹਨਾਂ ਨੇ ਤਾਂ ਮੇਰੇ ਤੇ ਬਹੁਤ ਵਾਈਡਿੰਗ ਵੀ ਲਾਤੀ, ਮੈਂ ਖਿਸਕੂੰ ਕਿੱਦਾਂ ਹੁਣ, ਕਿਉਂਕਿ ਪਿੱਛੋਂ ਤਾਂ ਆਦਤ ਹੁੰਦੀ ਸੀ, ਕਈ ਵਾਰੀ ਬਿਮਾਰੀ ਹੋਣੀ, ਕੋਈ ਬਿਮਾਰ ਹੋਣਾ, ਪਿੱਛੇ ਇੱਕ ਸਟੇਅਰ ਲੱਗੀ ਹੁੰਦੀ ਸੀ, ਟੀਚਰ ਨੇ ਪਰੇ ਨੂੰ ਮੂੰਹ ਕਰਨਾ ਸੀ, ਪੌੜੀਆਂ 'ਚ ਉੱਤਰ ਕੇ ਬਾਹਰ ਕਲਾਸ ਛੱਡ ਕੇ ਚੱਲ ਜਾਣਾ। ਮੈਂ ਕਿਹਾ ਹੁਣ ਏਦਾਂ ਵੀ ਨਹੀਂ ਨਿਕਲ ਸਕਦਾ, ਇਹਨਾਂ ਨੇ ਮੈਨੂੰ ਕਹਿ ਚੀਫ ਗੈਸਟ ਦਿੱਤਾ ਤੇ ਚੋਰੀ ਵੀ ਨਹੀਂ ਮੈਂ ਨਿਕਲ ਸਕਦਾ। ਪਰ ਮੈਂ ਤੁਹਾਡਾ ਧੰਨਵਾਦ ਕਰਦਾ। ਪਲੀਜ਼ ਪੰਜਾਬੀ ਮਾਂ ਬੋਲੀ ਤੇ ਇਸ ਪ੍ਰੋਗਰਾਮ ਕਰਨ ਲਈ ਬਹੁਤ ਹੀ ਸ਼ੁਕਰੀਆ। ਅਕਾਲ ਪੁਰਖ ਦਾ ਬਹੁਤ ਮੈਂ ਧੰਨਵਾਦ ਕਰਦਾ, ਜਿਹਨੇ ਸਾਡੇ 'ਚ ਇਹੋ ਜਿਹੀ ਸੋਚ ਪੈਦਾ ਕੀਤੀ, ਜਿਹਨੇ ਮੈਨੂੰ ਇਮਾਨਦਾਰੀ ਨਾਲ ਕੰਮ ਕਰਨ ਲਈ ਮੈਨੂੰ ਕਾਇਮ ਰੱਖਿਆ, ਮੇਰਾ ਇਮਾਨ ਨਹੀਂ ਡੋਲਿਆ। ਮੈਨੂੰ ਜਿਹੜੇ ਪਰਮਾਤਮਾ ਨੇ ਨੈਤਿਕਤਾ ਤਿਲ ਫੁੱਲ ਸਿਖਾ ਦਿੱਤੀ ਆ, ਇਹ ਮੈਂ ਵਾਹਿਗੁਰੂ ਦਾ thanks ਕਰਦਾ। ਔਰ ਮੈਂ ਕੋਸ਼ਿਸ਼ ਕਰੂੰਗਾ ਜਿੱਥੇ ਵੀ ਬੋਲਦਾ, ਮੈਂ ਆਪਦੇ ਬੱਚਿਆਂ ਨੂੰ ਵੀ ਆਹ ਗੱਲ ਕਿਵੇਂ ਕਹੀ ਆ ਮੈਡਮ ਜੀ ਨੇ, ਚਲੋ ਕਹੀ ਆ, ਪਰ ਮੈਂ ਆਪਣੇ ਬੱਚਿਆਂ ਨੂੰ ਨਿਰੰਤਰ ਲਗਾਤਾਰ ਪਿੰਡ ਲਿਆਉਣਾ, ਪਿੰਡ ਲਿਆ ਕੇ ਬਜ਼ੁਰਗਾਂ ਨਾਲ ਮਿਲਾਉਣਾ ਤੇ ਉਹਨਾਂ ਨੂੰ ਕਹਿਣਾ ਪੈਰੀਂ ਹੱਥ ਲਾਓ, ਆ ਦੇਖ ਬਜ਼ੁਰਗਾਂ ਨੂੰ, ਔਰ ਉਹਨਾਂ ਨੂੰ ਕੁਛ ਨਹੀਂ ਭੁੱਲਿਆ। ਉਹਨਾਂ ਨੂੰ ਅੱਜ ਵੀ ਕੋਈ ਦੇਖ ਕੇ ਮੈਨੂੰ ਹੈਰਾਨੀ ਹੋਈ ਸਰ, ਮੈਂ ਪਿੱਛੇ ਜਿਹੇ ਇੱਕ ਸੈਲੂਨ ਤੇ ਗਿਆ ਔਰ ਉਹ ਉੱਥੇ ਬੈਠੇ ਬੈਠੇ ਗੱਲ ਹੋਈ, ਉਹ ਇਸਲਾਮਿਕ ਬੰਦਾ ਹੈ, ਔਰ ਉਹਨੇ ਮੈਨੂੰ ਕਿਹਾ, ਸਰ, ਸਾਡੇ ਕੋਲ ਰੋਜ਼ ਲੜਕੀਆਂ, ਬੱਚੇ, ਮੁੰਡੇ, ਕੁੜੀਆਂ ਆਉਂਦੇ ਆ, ਪਰ ਕਹਿੰਦਾ ਮੈਂ ਤੁਹਾਡੇ ਜਦੋਂ ਬੱਚੇ ਆਉਂਦੇ ਆ, ਅਸੀਂ ਦੇਖਦੇ ਰਹੀਦਾ ਉਹਨਾਂ ਵੀ ਇੰਨੀ ਰਿਸਪੈਕਟ ਕਰਦੇ ਸਾਰਿਆਂ ਦੀ, ਇੰਨੀ ਅਕਲ, ਇੰਨੀ ਕਿੱਦਾਂ ਇਹਨਾਂ ਨੂੰ। ਸੋ ਮੈਂ ਨਹੀਂ ਕੁਛ ਕਰ ਸਕਿਆ, ਅਕਾਲ ਪੁਰਖ ਨੇ ਜੇ ਮੇਰੇ ਥਰੂ ਕੁਛ ਕਰਾ ਲਿਆ, ਮੈਂ ਤਾਂ ਰੱਬ ਦਾ ਹੀ, ਗੋਡ ਦਾ, ਪਰਮਾਤਮਾ ਦਾ ਥੈਂਕਫੁਲ ਹਾਂ। ਸ਼ਬਦਾਂ ਇਹਨਾਂ ਨਾਲ ਥੋੜ੍ਹਾ ਜਿਹਾ ਇਜਾਜ਼ਤ ਚਾਹੂੰਗਾ, ਪਰ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ, ਮੈਂ ਆਪਣੇ ਬੱਚਿਆਂ ਨੂੰ ਪੰਜਾਬੀ ਬੋਲਣੀ ਸਿਖਾਈ ਆ। ਉਹ ਚਾਚਾ ਤਾਇਆ ਹੀ ਕਹਿੰਦੇ ਆ, ਉਹ ਨਹੀਂ ਅੰਕਲ ਆਂਟੀ ਕਹਿੰਦੇ, ਭੂਆ ਤੇ ਭੂਆ, ਮਾਸੀ ਤੇ ਮਾਸੀ। Thank you, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।